ਮੰਮੀ, ਕੀ ਹੋਇਆ ਵਾ?
ਕੁਛ ਨਹੀਂ ਹੋਣਾ ਕੀ ਆ।
ਤੇ ਪਾਤਾ ਈ ਉਹਨੂੰ ਮੈਂ ਅੰਦਰ, ਠੀਕ ਆ? ਇਹਨੂੰ ਉੱਥੇ ਹੀ ਰੋਟੀ ਪਾਣੀ ਦਓ। ਤੁਸੀਂ ਆਪ ਭੂਏ ਚੜ੍ਹਾਈ ਆ ਬਾਹਰ ਕੱਢ ਕੱਢ ਕੇ।
ਆਪ ਤੇ ਮੰਨਿਆ ਭੂਏ ਚੜ੍ਹਾਈ, ਪਰ ਸਾਬੀ ਮੈਂ ਇਹ ਸੋਚਣ ਡਈ ਸੀ ਵੀ ਇਹ ਵੇਖ ਲੈ, ਇਹ ਫਿਰ ਵੀ ਚੰਗੀ ਜਿਹੜੀ ਅੰਦਰ ਵੜ ਗਈ ਆ, ਜਿਹੜੀ ਉਹ ਪਹਿਲੀ ਸੀ ਉਹ ਵੇਖ।
ਉਹ ਮੰਮੀ, ਇਹਨੂੰ ਵੀ ਤੁਸੀਂ ਚਲਾਕ ਕਹੋ, ਇਹ ਵੀ ਕੋਈ ਚੰਗੀ ਨਹੀਂ ਆ।
ਹੁਣ ਇਹਨੇ ਕਿਹੜੀ ਚਲਾਕੀ ਕਰਤੀ ਆ, ਚਲਾਕ ਵਾਂ।
ਤੇ ਲੜਾਈ ਤਾਂ ਕਰਾਉਣ ਲੱਗੀ ਸੀ, ਉਲਟੀਆਂ ਸਿੱਧੀਆਂ ਗੱਲਾਂ ਝੂਠੀਆਂ ਸੱਚੀਆਂ ਬਣਾ ਕੇ। ਹੋਰ ਇਹ ਤੋਂ ਵੱਡੀ ਗੱਲ ਕੀ ਹੋਣੀ ਆ?
ਐਡੀ ਛੇਤੀ ਨਹੀਂ ਸਾਬੀ ਮੈਂ ਗੱਲਾਂ ਚ ਆਉਂਦੀ ਕਿਸੇ ਦੀਆਂ। ਤੇ ਇੱਕ ਉਹਦਾ ਯਕੀਨ, ਉਹਦਾ ਯਕੀਨ ਮੈਂ ਕਿੱਦਾਂ ਕਰ ਲੂੰਗੀ? ਆਪਣੇ ਪੁੱਤ ਦਾ ਯਕੀਨ ਕਰੂੰਗੀ ਕਿ ਇਹਦਾ ਯਕੀਨ ਕਰੂੰਗੀ ਮੈਂ?
ਇਹ ਡਈ ਸਾਨੂੰ ਮਾਵਾਂ ਪੁੱਤਾਂ ਨੂੰ ਲੜਾਉਣ, ਸਾਡੇ ਘਰ ਲੜਾਈਆਂ ਪਾਉਣ। ਕੋਈ ਨਹੀਂ, ਸਾਡੇ ਕੰਨਾਂ 'ਚ ਪਾਏ ਨਾ ਰੜਕੇ, ਇਹ ਕਿਹੜੀ ਖੇਤ ਦੀ ਮੂਲੀ ਆ?
ਉਹ ਖੇਤ ਦੀ ਮੂਲੀ ਨਹੀਂ ਆ, ਮੈਂ ਤੇ ਇਹ ਕਹਿਨੀ ਆ, ਇਹ ਗੱਲ ਕਰਨ ਡਈ ਤੇਰੇ ਨਾਲ ਵੀ ਵੇਖ ਉਹਨੂੰ ਧੱਕੇ ਦੇ ਦੇ ਅੰਦਰ ਵਾੜਦੇ ਹੁੰਦੇ ਹਾਂ, ਫਿਰ ਵੀ ਸਾਡੇ ਹੱਥਾਂ ਚੋਂ ਨਿਕਲ ਕੇ ਜਾਂਦੀ ਹੁੰਦੀ ਸੀ, ਸਾਨੂੰ ਧੱਕੇ ਦੇ ਦੇ ਜਾਂਦੀ ਹੁੰਦੀ ਸੀ ਇਹ।
ਕੋਈ ਨਹੀਂ ਮੰਮੀ, ਤੂੰ ਉਹਦਾ ਨਾਂ ਨਾ ਲਿਆ ਕਰ, ਪਰ ਇਹਨੂੰ ਵੇਖੀਂ ਮੈਂ ਕਿੱਦਾਂ ਸਿੱਧਿਆਂ ਕਰਦਾ ਇਹਨੂੰ।
ਮੈਂ ਤੇ ਆਖਿਆ ਸੀ ਵੀ ਧੀ ਬਣੀ ਰਹੂਗੀ, ਮੈਂ ਤੇ ਸਾਦ ਕਰਕੇ ਲਾਡਾਂ ਲਾਡਾਂ 'ਚ ਬਾਹਰ ਵੀ ਕੱਢਦੀ ਰਹੀ, ਪਰ ਇਹਨੂੰ ਬਾਹਰ ਦੀ ਹਵਾ ਨਹੀਂ ਸੁਝਲਦੀ।
ਓਏ ਇਹਨੇ ਨਹੀਂ ਧੀ ਧੂ ਬਣਨਾ, ਨਾ ਹੀ ਇਹ ਬਣਨਾ ਚਾਹੁੰਦੀ ਆ। ਆਹ ਲੜਾਈਆਂ ਪਾਉਣ ਵਾਲੀ ਓਏ ਵੀ ਚਲਾਕ ਈ ਉਹ ਚਲਾਕ ਮੰਮੀ।
ਮੈਂ ਤੇ ਸਮਝਦੀ ਸੀ ਸਾਬੀ ਭੋਲੀ ਆ, ਪਰ ਨਹੀਂ, ਇਹ ਭੋਲੀ ਨਹੀਂ, ਇਹ ਗੋਲੀ ਆ।
ਆਹੋ, ਗੋਲੀ ਆ ਇਹ। ਗੱਲਾਂ ਕਰਦੀ, ਸਾਨੂੰ ਲੜਾਉਣਾ ਚਾਹੁੰਦੀ ਹੈ।
ਵੇ ਇਹ ਦਵਾਈਆਂ ਦਾ ਇਲਜ਼ਾਮ ਲਾਉਣ ਡਈ, ਸਾਬੀ ਦਵਾਈ ਲਿਆ ਕੇ ਦੇਤੀ। ਸਾਬੀ ਨੂੰ ਤੇ ਆਪਣੀ ਖੁਦ ਦਵਾਈ ਖਾਣ ਦਾ ਚੇਤਾ ਨਹੀਂ ਰਹਿੰਦਾ।
ਉਹ ਆਹੋ ਮੰਮੀ, ਚੇਤਾ ਕਰਾਤਾ ਈ ਉਹ। ਮੈਂ ਮਾਮੇ ਨੂੰ ਫੋਨ ਲਾਵਾਂ।
ਅਜੇ ਤੱਕ ਲਾਇਆ ਨਹੀਂ ਆ?
ਉਹ ਨਹੀਂ, ਚੇਤਾ ਭੁੱਲ ਗਿਆ ਵਾ।
ਤੇਰਾ ਸਾਬੀ ਦਿਮਾਗ ਹੀ ਹੈ ਨਹੀਂ ਆ। ਮੈਂ ਤੈਨੂੰ ਕਿਹਾ ਸੀ ਨਾ ਸਵੇਰੇ ਵੀ ਤੈਨੂੰ ਇੰਨੀ ਗੱਲ ਕਹੀ, ਪਹਿਲਾਂ ਫੋਨ ਲਾਵੀਂ ਮਾਮੇ ਨੂੰ।
ਚੱਲ ਲਾ ਲੈਨਾ ਵਾ ਹੁਣ, ਕੋਈ ਗੱਲ ਨਹੀਂ।
ਹੁਣ ਚੱਲ ਵੀ ਜਾਵੀਂ, ਇਹ ਨਾ ਹੋਵੇ ਮੁੜ ਕੇ ਚੇਤਾ ਹੀ ਭੁਲਾ ਦੇ।
ਟਾਈਮ ਨਾਲ ਮੈਂ ਤਿਆਰ ਸ਼ਿਆਰ ਹੋ ਕੇ ਸਵੇਰੇ ਨਿਕਲ ਜਾਣਾ ਵਾ, ਤੁਸੀਂ ਟੈਨਸ਼ਨ ਨਾ ਲਓ। ਲਾ ਲੈਨਾ ਮੈਂ ਮਾਮੇ ਨੂੰ ਫੋਨ।
ਹਾਏ ਸੱਚੀ, ਮੈਂ ਮੁੰਡੇ ਦਾ ਕੀ ਕਰੂੰਗੀ? ਜੇ ਮੈਂ ਹੀ ਨਾ ਹੋਵਾਂ ਤੇ ਇਹ ਮੁੰਡੇ ਨੇ ਤੇ ਪਤਾ ਨਹੀਂ ਕੀ ਕਰਨਾ ਵਾ। ਇਹਨੂੰ ਆਪਣੇ ਆਪ ਦਾ ਵੀ ਨਹੀਂ ਪਤਾ ਮੈਂ ਦਵਾਈ ਬੂਟੀ ਲਿਆਉਣੀ ਟਾਈਮ ਨਾਲ ਕਿ ਨਹੀਂ ਲਿਆਉਣੀ। ਹਾਏ ਕਰਦਾ ਕੀ ਆ, ਬੜਾ ਦੁਖੀ ਕਰਤਾ ਇਹ ਮੁੰਡੇ ਨੇ ਮੈਨੂੰ।
ਸਤਿ ਸ਼੍ਰੀ ਅਕਾਲ ਮਾਮਾ ਜੀ। ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੇ? ਹਾਂਜੀ ਵਧੀਆ, ਮੰਮੀ ਵੀ ਠੀਕ ਆ। ਹਾਂਜੀ ਹਾਂਜੀ, ਉਹ ਵੀ ਠੀਕ ਆ, ਸੁੱਖ ਵੀ ਠੀਕ ਆ। ਤੁਸੀਂ ਨਾ ਇਦਾਂ ਕਰਿਓ, ਮੈਂ ਸਵੇਰੇ ਜਾਣਾ ਡਾਕਟਰ ਕੋਲ ਦਵਾਈ ਲੈਣ, ਤੇ ਉਹਦੇ ਕੋਲੋਂ ਅਪਾਇੰਟਮੈਂਟ ਲੈ ਦਿਓ ਹਾਂ, ਫੋਨ ਲਾ ਦਿਓ ਮਾੜਾ ਜਿਹਾ। ਨਹੀਂ, ਨੰਬਰ ਤੇ ਮੇਰੇ ਕੋਲ ਵੀ ਹੈਗਾ ਵਾ, ਪਰ ਚਲੋ ਤੁਹਾਡੇ ਕਰਕੇ ਫਿਰ ਉਹ ਥੋੜਾ ਸੌਖਾ ਹੋ ਜਾਂਦਾ ਕੰਮ। ਨਹੀਂ, ਇਕੱਲਾ ਹੀ ਜਾਊਂਗਾ, ਕੋਈ ਨਹੀਂ। ਹਾਂਜੀ, ਤੁਸੀਂ ਪੁੱਛ ਦਿਓ ਮਾੜਾ ਜਿਹਾ ਤੇ ਉਹਨੂੰ ਟਾਈਮ ਮੈਨੂੰ ਦੱਸ ਦਿਓ, ਜਿਹੜੀ ਅਪਾਇੰਟਮੈਂਟ ਮਿਲਦੀ, 12 ਕੁ ਵਜੇ ਤੱਕ ਦਾ ਟਾਈਮ ਮਿਲੇ। ਠੀਕ ਜੇ, ਠੀਕ ਜੇ, ਦੱਸ ਦਿਓ ਫਿਰ। ਠੀਕ ਆ, ਓਕੇ।
ਚੱਲ, ਇਹ ਵੀ ਕੱਲ ਨੂੰ ਟਾਈਮ ਨਾਲ ਜਾਊਂਗਾ ਤੇ ਬਾਹਰੋਂ ਮੈਂ ਵੀ ਤਾਲਾ ਹੀ ਲਾ ਕੇ ਜਾਣਾ ਵੀ ਅੰਦਰ ਹੀ ਕੋਈ ਨਾ ਆਵੇ, ਚਾਚੀ ਵੀ ਕੱਲ ਨੂੰ ਘਰ ਨਾ ਸਾਡੇ ਆਵੇ। ਇਹ ਤੇ ਸਾਡੇ ਕੰਨਾਂ 'ਚ ਪਾਈ ਨਾ ਰੜਕੂ, ਵੇਖੀਂ, ਸੈੱਟ ਕਰਕੇ ਰੱਖਣੀ ਪੂਰੀ। ਵੇਖ ਲੈ, ਇਹਨੂੰ ਕਿੰਨੇ ਪਿਆਰ ਨਾਲ ਸਮਝਾਇਆ ਸੀ, ਪਰ ਇਹ ਪਿਆਰ ਦੀ ਭਾਸ਼ਾ ਨਹੀਂ ਸਮਝਦੀ। ਮੈਨੂੰ ਆਖਿਆ ਵੀ ਸਾਡੀ ਦੋਵਾਂ ਜੀਆਂ ਦੀ ਗੱਲ ਆ, ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ। ਹੈਂ, ਮੰਮੀ ਨੂੰ ਕਿੱਦਾਂ ਵੇ ਵਰਜਾ ਫਸਲਾ ਕੇ ਤੇ ਮੰਮੀ ਨੂੰ ਦੱਸਣ ਡਈ ਆ। ਵੀ ਦੱਸ, ਇਹੋ ਜਿਹੇ ਕੰਮ ਜੇ ਮੈਂ ਚਾਹੂੰਗਾ ਤੇ ਹੋਣਗੇ? ਤੇਰੀ ਇਕੱਲੀ ਦੀ ਸਲਾਹ ਨਾਲ ਇਹੋ ਜਿਹਾ ਕੰਮ ਕਿੱਦਾਂ ਹੋ ਜਾਊਗਾ? ਸਮਝਾਇਆ ਵੀ ਹਲੇ ਆਪਾਂ ਜ਼ਿੰਮੇਵਾਰੀਆਂ ਲੈਣ ਵਾਲੇ ਨਹੀਂ ਹੈਗੇ, ਪਰ ਨਾ, ਇਹ ਨਹੀਂ ਸਮਝਦੀ।
ਨਹੀਂ, ਮੇਰੀ ਗੱਲ ਸੁਣ। ਓਦਾਂ ਇੱਕ ਗੱਲ ਤੈਨੂੰ ਮੈਂ ਸੁੱਖ ਪੁੱਛੀ ਜਾਵੇ, ਮੈਂ ਤੈਨੂੰ ਧੀ ਬਣਾਇਆ ਸੀ, ਕਿੱਥੇ ਕਮੀ ਰਹੀ ਸੀ ਜਿੱਥੇ ਮੈਂ ਤੈਨੂੰ ਕਿਹੜੀ ਚੀਜ਼ ਨਹੀਂ ਜਿਹੜੀ ਲਿਆ ਕੇ ਦਿੱਤੀ? ਤੇਰੇ ਕਹਿਣ ਤੋਂ ਬਿਹਤਰ ਲਿਆ ਕੇ ਦਿੱਤੀ ਸੀ ਨਾ ਹਰ ਚੀਜ਼।
ਮੰਮੀ ਜੀ, ਮੈਂ ਕਦੋਂ ਕਿਹਾ ਮੈਨੂੰ ਕੁਛ ਇਹ ਘਰ 'ਚ ਮਿਲਦਾ ਨਹੀਂ? ਮੈਂ ਤੇ ਕਹਿੰਨੀ ਆ ਵੀ ਮੇਰੀਆਂ ਇਹ ਘਰ 'ਚ ਸਾਰੀਆਂ ਰੀਝਾਂ ਪੂਰੀਆਂ ਹੋਣ ਡਈਆਂ, ਸਾਰਾ ਕੁਝ ਮਿਲਦਾ ਮੈਨੂੰ।
ਤੇ ਇਹ ਰੀਝਾਂ ਦਾ ਫਾਇਦਾ ਉਠਾਉਣ ਡਈ ਆ, ਇਲਜ਼ਾਮ ਲਾਉਣ ਡਈ ਝੂਠੇ ਸਾਡੇ ਤੇ।
ਮੰਮੀ, ਮੈਂ ਝੂਠ ਕੁਝ ਨਹੀਂ ਬੋਲਿਆ। ਉਹ ਗੱਲ ਵੱਖਰੀ ਸਾਬੀ ਮੁੱਕਰ ਗਿਆ ਹੁਣ, ਪਰ ਮੈਂ ਤੁਹਾਨੂੰ ਸਾਰਾ ਕੁਝ ਸੱਚ ਦੱਸਿਆ।
ਤੇਰਾ ਕਹਿਣ ਦਾ ਹੀ ਮਤਲਬ ਸਾਬੀ ਮੁੱਕਰ ਗਿਆ। ਸਾਬੀ ਨੇ ਕੀਤਾ ਕੀ ਜਿਹੜਾ ਮੁੱਕਰ ਗਿਆ ਵਾ? ਸਾਡੇ ਮਾਂ ਪੁੱਤਾਂ ਦਾ ਇਲਜ਼ਾਮ ਲਾਏਂਗੀ ਸਾਡੇ ਤੇ, ਹੁਣ ਸਾਡੇ ਹੀ ਫਾਇਦੇ ਸਾਡੇ ਤੇ ਚੁੱਕਦੀ ਆ।
ਮੰਮੀ, ਮੈਂ ਕੋਈ ਫਾਇਦਾ ਨਹੀਂ ਤੁਹਾਡਾ ਚੁੱਕਿਆ, ਕੋਈ ਇਲਜ਼ਾਮ ਨਹੀਂ ਲਾਇਆ। ਬਸ ਮੇਰੇ ਕੋਲ ਇਹ ਗਲਤੀ ਹੋ ਗਈ, ਜਦੋਂ ਉਹਨਾਂ ਨੇ ਮੈਨੂੰ ਦਵਾਈ ਖਵਾ ਲਈ, ਮੈਂ ਤੁਹਾਨੂੰ ਨਹੀਂ ਦੱਸਿਆ ਦਵਾਈ ਖਾਣ ਤੋਂ ਪਹਿਲਾਂ।
ਨਹੀਂ, ਮੇਰੀ ਗੱਲ ਸੁਣ, ਆਹ ਗੱਲ ਕਰਨ ਤੋਂ ਪਹਿਲਾਂ ਸੋਚ, ਕੱਲ ਨੂੰ ਆਪ ਖਾ ਕੇ ਕੁਛ ਮਰ ਜਾਏਂਗੀ, ਨਾਂ ਸਾਡਾ ਲਾਏਂਗੀ।
ਦੱਸ ਮੰਮੀ, ਮੈਂ ਇਦਾਂ ਦੀ ਤੁਹਾਨੂੰ ਲੱਗਦੀ ਆ?
ਲੱਗਦੀ ਨਹੀਂ, ਤੂੰ ਕਰਕੇ ਵਿਖਾਤਾ ਅੱਜ।
ਮੰਮੀ, ਬਸ ਇਹ ਹੀ ਕਿ ਮੈਂ ਅੱਖਾਂ ਬੰਦ ਕਰਕੇ ਸਾਬੀ ਤੇ ਵਿਸ਼ਵਾਸ ਕਰ ਲਿਆ, ਪਰ ਉਹਨੇ ਮੇਰਾ ਹੀ ਵਿਸ਼ਵਾਸ ਤੋੜਤਾ।
ਸਾਬੀ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤੇ ਦਾ ਮੈਨੂੰ ਨਹੀਂ ਪਤਾ, ਮੈਂ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ, ਪਰ ਜਿੰਨੀ ਤੂੰ ਭੋਲੀ ਲੱਗਦੀ ਹੈ ਨਾ, ਓਨੀ ਭੋਲੀ ਤੂੰ ਹੈ ਨਹੀਂ ਸੁੱਖ।
ਮੰਮੀ ਜੀ, ਮੈਂ ਕੀ ਕੀਤਾ ਜੇ ਮੈਂ ਤੁਹਾਨੂੰ ਨਹੀਂ ਕਿਹਾ? ਮੈਂ ਤੇ ਸਾਬੀ ਨੂੰ ਵੀ ਕਿਹਾ ਮੇਰੇ ਪੇਕੇ ਛੱਡ ਆਓ ਮੈਨੂੰ, ਮੇਰੇ ਛੱਡ ਆਓ।
ਮੇਰੀ ਗੱਲ ਸੁਣ, ਜਿੱਦਾਂ ਰਿਸ਼ਤਾ ਕੀਤਾ ਸੀ ਨਾ, ਮੈਨੂੰ ਆਂਢਣਾਂ ਗੁਆਂਢਣਾਂ ਸਾਰੀਆਂ ਆਂਦੀਆਂ ਸੀ, ਆਂਦੇ ਗਰੀਬ ਘਰ ਦੀ ਕੁੜੀ ਲਿਆਉਣ ਲੱਗੀ, ਉਹਨੇ ਤੁਹਾਡੇ ਫਾਇਦਾ ਚੁੱਕਣਾ। ਉਹੋ ਹੀ ਗੱਲ ਹੋਣ ਡਈ ਹੈ ਨਾ ਹੁਣ।
ਮੰਮੀ, ਮੈਨੂੰ ਤਾਂ ਇਹ ਨਹੀਂ ਸਮਝ ਆਉਣ ਡਈ, ਮੈਂ ਤੁਹਾਡਾ ਫਾਇਦਾ ਕੀ ਚੁੱਕਣ ਡਈ ਆ?
ਚੁੱਕਣ ਕੀ ਡਈ ਆ? ਸਾਫ਼-ਸਾਫ਼ ਕਹਿਤਾ, ਮੇਰੇ ਮੁੰਡੇ ਦਾ ਐਡਾ ਵੱਡਾ ਇਲਜ਼ਾਮ ਲਾਤਾ, ਅਜੇ ਕਹਿੰਦੀ ਫਾਇਦਾ ਕੀ ਚੁੱਕਣ ਡਈ ਮੰਮੀ।
ਹਾਏ ਮੰਮੀ, ਇਲਜ਼ਾਮ ਤੇ ਹੈ ਹੀ ਨਹੀਂ, ਹੈ ਹੀ ਸੱਚ ਵਾ। ਜੇ ਤੁਸੀਂ ਮੇਰੇ ਨਾਲ ਕਹਿੰਦੇ ਸੀ ਮੈਂ ਤੇਰੀ ਮਾਂ ਵਾਂ, ਫਿਰ ਮਾਂ ਹੋ ਕੇ ਮੇਰੇ ਤੇ ਯਕੀਨ ਕਿਉਂ ਨਹੀਂ ਕਰਨ ਡਈ?
ਯਕੀਨ ਮੈਂ ਕਰਦੀ ਜੇ ਕੋਈ ਗੱਲ ਕਹਿਨੀ ਓ, ਚੱਜ ਦੀ ਕਹਿਨੀ ਓ। ਤੂੰ ਤੇ ਸਾਫ਼-ਸਾਫ਼ ਹੀ ਉਹਦੇ ਤੇ ਇਲਜ਼ਾਮ ਲਾਉਣ ਡਈ ਆ। ਓਦਾਂ ਕੋਈ ਗੱਲ ਦੱਸਦੀ ਓ ਮੈਨੂੰ। ਜੇ ਤੈਨੂੰ ਇੰਨੇ ਦਿਨਾਂ ਦੀ ਦਿੱਕਤ ਸੀ ਤੇ ਤੈਨੂੰ ਮੈਂ ਉਦੋਂ ਤਰਲੇ ਲਏ ਨਾ ਇੱਥੇ ਸੁੱਖ, ਦੱਸ ਤੂੰ ਤਾਂ ਕਿਉਂ ਨਹੀਂ ਮੂੰਹ ਫੁੱਟੀ? ਉਹਦਾ ਜ਼ਬਾਨ 'ਚ ਤੰਦੂਆ ਸੀ ਤੇਰੀ 'ਚ?
ਇਹੀ ਤੇ ਗਲਤੀ ਹੋ ਗਈ, ਆਹੀ ਗੱਲ ਦਾ ਤੇ ਮੈਨੂੰ ਪਛਤਾਵਾ ਵਾ ਕਿ ਮੈਂ ਤੁਹਾਨੂੰ ਦੱਸਿਆ ਕਿਉਂ ਨਹੀਂ।
ਉਹ ਪਛਤਾਉਣ ਦੇ ਕੀ ਫਾਇਦਾ? ਸਿਆਣੇ ਕਹਿੰਦੇ ਹੁੰਦੇ, ਚਿੜੀਆਂ ਚੁੱਗ ਗਈਆਂ ਖੇਤ, ਫਿਰ ਪਛਤਾਵਾ ਕੀ ਕਹਿੰਦਾ?
ਹੁਣ ਜਿਹੜੇ ਆ ਅੱਥਰੂ ਸੁੱਟਦੀ, ਇਹਨਾਂ ਅੱਥਰੂਆਂ ਦਾ ਮੇਰੇ ਤੇ ਨਹੀਂ ਅਸਰ ਹੋਣਾ ਕੋਈ ਵੀ। ਤੇ ਜਦੋਂ ਤੂੰ ਗੱਲ ਕਰਨੀ ਹੈ ਨਾ, ਮੁੜ ਕੇ ਕਿਤੇ ਸੋਚ ਸਮਝ ਕੇ ਕਰੀਂ, ਇਹੋ ਜਿਹੀ ਗੱਲ ਕਿਤੇ ਮੁੜ ਕੇ ਨਾ ਮੇਰੇ ਨਾਲ ਕਰਦੀਂ।
ਮੰਮੀ ਜੀ, ਉਦਾਂ ਤੇ ਤੁਸੀਂ ਮੇਰੀ ਮਾਂ ਸੀ, ਅੱਜ ਝੱਟ ਸੱਸ ਬਣ ਗਏ ਨਾ ਫਿਰ।
ਮਾਂ ਹੀ ਹੈਗੀ ਹੀ, ਤੈਨੂੰ ਧੀ ਬਣਨਾ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਤੈਨੂੰ ਧੀ ਬਣਨਾ ਨਹੀਂ ਆਇਆ, ਮੈਂ ਮਾਂ ਬਣੀ ਹੀ।
ਫਿਰ ਮੰਮੀ, ਮੈਂ ਤੇ ਮਾਂ ਸਮਝ ਕੇ ਹੀ ਤੁਹਾਨੂੰ ਸੱਚ ਦੱਸਿਆ ਸੀ।
ਕਿੰਨੇ ਪ੍ਰੇਮ ਨਾਲ ਤੇਰੇ ਨਾਲ ਮੈਂ ਇੱਥੇ ਗੱਲਾਂ ਕੀਤੀਆਂ, ਸਟੋਲ ਦੇਣ ਡਈ ਸੀ, ਰੋਣ ਡਈ ਸੀ ਨਾ, ਮੈਂ ਤੈਨੂੰ ਕਿਹਾ ਹੱਥ ਫੜ ਫੜ ਕੇ, ਪੁੱਤ ਦੱਸ, ਸਿਰ ਪਰੋਸ ਪਰੋਸ ਕੇ ਕਿਹਾ ਸੀ ਕਿ ਨਹੀਂ ਕਿਹਾ?
ਕਿਹਾ ਸੀ ਮੰਮੀ।
ਮਾਂ ਬਣੀ ਸੀ ਕਿ ਨਹੀਂ ਬਣੀ ਤੂੰ? ਅੱਜ ਮੈਨੂੰ ਤੂੰ ਪਰਾਈ ਕੀਤਾ, ਮੈਂ ਨਹੀਂ ਕੀਤਾ ਤੈਨੂੰ।
ਮੰਮੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਆਪਣੀ ਗਲਤੀ ਤੇ ਪਛਤਾਉਣ ਤੇ ਡਈ ਆ ਵੀ ਮੇਰੇ ਕੋਲੋਂ ਗਲਤੀ ਹੋ ਗਈ। ਮੰਮੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ।
ਇਸ ਗਲਤੀ ਦੀ ਕੋਈ ਮਾਫੀ ਨਹੀਂ ਹੈਗੀ। ਹੁਣ ਤੇਰੀ ਬਸ ਇਹੋ ਸਜ਼ਾ ਹੈ, ਕਮਰੇ ਚੋਂ ਬਾਹਰ ਨਹੀਂ ਜਾਣਾ। ਮੈਂ ਸਾਰਾ ਕੁਝ ਸੋਚਿਆ ਸੀ, ਮੈਂ ਤੈਨੂੰ ਬਾਹਰ ਵੀ ਖੜਾਂਗੇ, ਚਲੋ ਮੈਂ ਤੈਨੂੰ ਜਿਹੜੀ ਚੀਜ਼ ਦੀ ਲੋੜ ਵਾ, ਮੈਂ ਤੈਨੂੰ ਖੁਦ ਨਾਲ ਖੜ ਕੇ ਲਿਆ ਕੇ ਦਿਆ ਕਰੂੰਗੀ, ਪਰ ਤੇਰੀ ਕਰਤੂਤ ਇੱਥੇ ਰਹਿਣ ਵਾਲੀ ਆ।
ਹਾਏ ਨਹੀਂ ਮੰਮੀ ਜੀ, ਮੈਨੂੰ ਮਾਫ ਕਰ ਦਿਓ, ਵੇਲਾ ਇਦਾਂ ਨਾ ਕਰਿਓ ਮੇਰੇ ਨਾਲ। ਜਿੱਦਾਂ ਤੁਸੀਂ ਮੇਰੇ ਨਾਲ ਪਹਿਲਾਂ ਪਿਆਰ ਕਰਦੇ ਮੰਮੀ ਜੀ, ਉਦਾਂ ਹੀ ਪਿਆਰ ਰੱਖਿਓ।
ਪਿਆਰ ਕਹਿਣ ਡਈ ਆ, ਪਿਆਰ ਕਿੱਦਾਂ ਕਰ ਲਾਂ? ਮੇਰੇ ਜਿਗਰ ਦੇ ਟੋਟੇ ਤੋਂ ਨਫ਼ਰਤ ਪੈਦਾ ਕਰਨ ਡਈ ਸੀ ਤੂੰ।
ਹਾਏ ਨਹੀਂ ਮੰਮੀ ਜੀ, ਮੈਂ ਕੋਈ ਨਫ਼ਰਤ ਪੈਦਾ ਨਹੀਂ ਕਰਦੀ। ਤੁਹਾਡਾ ਪੁੱਤ ਤੁਹਾਡਾ ਹੀ ਰਹਿਣਾ ਵਾ, ਮੈਂ ਉਹਨੂੰ ਕਿਹੜਾ ਕੀ ਕਰਤਾ ਵਾ?
ਉਹ ਸਿਆਣਿਆਂ ਕਿਹਾ ਸੀ ਪੁੱਤ ਦੇ ਕੇ ਧੀਆਂ ਲਿਆਈ ਦੀਆਂ, ਪਰ ਤੈਨੂੰ ਕਿਉਂ ਨਹੀਂ ਧੀ ਬਣਨ ਆਇਆ? ਮੈਂ ਬਾਰ-ਬਾਰ ਨਹੀਂ ਗੱਲ ਇਹ ਚੰਗੀ ਲੱਗਦੀ ਕਹਿੰਦੀ।
ਹਾਏ ਮੰਮੀ, ਮੈਂ ਧੀ ਬਣੀ, ਮੈਂ ਧੀ ਬਣ ਗਈ, ਤੁਹਾਨੂੰ ਦੱਸਣ ਆਈ ਸਾਰਾ ਕੁਝ।
ਕਿੱਥੇ ਰਹਿ ਗਈ ਸੀ ਮੇਰੀ, ਜਿਹੜਾ ਐਡਾ ਵੱਡਾ ਇਲਜ਼ਾਮ ਮੇਰੇ ਪੁੱਤ ਤੇ ਲਾਉਣ ਡਈ ਆ?
ਹਾਏ ਨਹੀਂ ਇਲਜ਼ਾਮ ਮੰਮੀ, ਮੈਂ ਕਿੱਦਾਂ ਤੁਹਾਨੂੰ ਦੱਸਾਂ, ਰੋ ਰੋ ਕੇ ਸੱਚ ਦੱਸਣ ਡਈ ਆ ਮੈਂ।
ਅੱਜ ਤੇ ਮੈਨੂੰ ਜਿਹੜੇ ਹੰਝੂ ਤੇਰੇ ਡਿੱਗਣ ਡਏ ਆ ਨਾ, ਇਹ ਵੀ ਝੂਠੇ ਹੀ ਲੱਗਣ ਡਏ ਈ ਓ। ਜੇ ਕਿਤੇ ਮੈਨੂੰ
ਮੈਨੂੰ ਦੱਸੋ ਮੈਂ ਕੀ ਕਰਾਂ ਜਿਹੜਾ ਤੁਹਾਨੂੰ ਯਕੀਨ ਆਏ ਵੀ ਮੈਂ ਸੱਚ ਬੋਲਣ ਡਈ ਆ?
ਮੈਨੂੰ ਨਹੀਂ ਲੋੜ ਹੈਗੀ ਕੋਈ ਸਫਾਈਆਂ ਲੈਣ ਦੀ ਤੇਰੇ ਤੋਂ। ਮੈਨੂੰ ਆਪਣੇ ਪੁੱਤ ਤੇ ਯਕੀਨ ਹੈਗਾ, ਤੇਰੇ ਤੇ ਹੈ ਨਹੀਂ। ਹੁਣ ਮਾਸਾ ਨਹੀਂ ਰਹਿ ਗਿਆ ਯਕੀਨ, ਅੱਗੇ ਹੈਗਾ ਸੀ, ਹੁਣ ਤੇ ਕਿਤੇ ਇੰਨਾ
ਮੰਮੀ ਜੀ, ਵੇਖ ਲੋ, ਇਦਾਂ ਨਾ
ਛੱਡ ਮੇਰਾ ਹੱਥ। ਮੰਮੀ ਜੀ, ਆਪਣੇ ਮੂੰਹ ਮੈਨੂੰ ਮੰਮੀ ਨਾ ਕਹੀਂ, ਮੰਮੀ ਕਹਿਨੀ ਸੀ ਨਾ, ਫਿਰ ਮੈਨੂੰ ਸਾਰਾ ਕੁਝ
ਮੰਮੀ ਜੀ, ਵੇਖ ਲੋ, ਪਲੀਜ਼ ਮੈਨੂੰ ਮਾਫ ਕਰ ਦਿਓ, ਮੁੜ ਕੇ ਮੈਂ ਤੁਹਾਨੂੰ ਹਰ ਇੱਕ ਗੱਲ ਦੱਸੂੰਗੀ। ਵੇਖ ਲੋ ਮੰਮੀ ਜੀ।
ਅੱਗੇ ਵੀ ਨਹੀਂ ਨਾ ਹਰ ਗੱਲ ਦੱਸੂੰਗੀ, ਦੱਸੀ ਕਿਉਂ ਨਹੀਂ ਫਿਰ?
ਵੇਖ ਲੋ ਮੈਨੂੰ।
ਸਾਬੀ ਮੈਨੂੰ ਕਹਿੰਦਾ ਸੀ, ਸੱਚਾ ਸੀ, ਮੰਮੀ ਨਾ ਭੂਏ ਚੜ੍ਹਾਈਂ, ਮੰਮੀ ਨਾ ਭੂਏ ਚੜ੍ਹਾਈਂ। ਮੈਂ ਕਹਿੰਦੀ ਹਾਂ ਨਹੀਂ, ਜਿੱਦਾਂ ਦੀ ਮੈਂ ਮਨਜੀਤ ਘੱਲੀ ਆ ਨਾ, ਉਦਾਂ ਦੀ ਮੈਂ ਲਿਆਂਦੀ ਆ, ਪਰ ਤੂੰ ਨਹੀਂ ਉਹ ਕੰਮ ਕੀਤਾ, ਤੂੰ ਤੇ ਬਗਾਨੀ ਬਣ ਕੇ ਵਿਖਾਇਆ ਮੈਨੂੰ। ਸਮਝ, ਜੇ ਕੱਲ ਨੂੰ ਤੇਰੀ ਮਾਂ ਦੇ ਨਾਲ ਏਦਾਂ ਹੋਵੇ ਤੇ ਫੇਰ, ਜੇ ਤੇਰਾ ਕੋਈ ਭਰਾ ਹੁੰਦਾ ਤੇ ਫੇਰ ਕਰਦੀ ਏਦਾਂ, ਤੇ ਫੇਰ ਕੀ ਕਰਦੀਆਂ?
ਮੰਮੀ, ਭਰਾ ਦਾ ਮਿਹਣਾ ਤਾਂ ਨਾ ਦੋ।
ਮਿਹਣੇ ਆਪ ਲੈਣ ਡਈ ਆ, ਆਪ ਕਰਤੂਤਾਂ ਇਹੋ ਜਿਹੀਆਂ ਕਰਨ ਡਈ, ਨਾ ਕਰਦੀਆਂ, ਨਾ ਮਿਹਣੇ ਦਿੰਦੀ ਮੈਂ। ਮਿਹਣੇ ਨਾ ਦੋ ਮੈਨੂੰ।
ਮੇਰੀ ਕਿਸਮਤ ਮਾੜੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ। ਮੈਂ ਪਛਤਾਵਾ ਵੀ ਨਹੀਂ ਕਰ ਸਕਦੀ ਆਪਣੀ ਗਲਤੀ ਤੇ ਹੁਣ। ਹਾਏ, ਮੈਨੂੰ ਨਹੀਂ ਪਤਾ ਮੇਰੀ ਆਹ ਗਲਤੀ ਦੀ ਮੈਨੂੰ ਸਜ਼ਾ ਮਿਲੂ, ਪਰ ਮੇਰੀ ਗਲਤੀ ਵੀ ਕੀ? ਮੈਂ ਤੇ ਆਪਣੇ ਬੰਦੇ ਤੇ ਹੀ ਯਕੀਨ ਕੀਤਾ, ਜਿੱਦਾਂ ਉਹਨੇ ਮੈਨੂੰ ਕਿਹਾ ਮੈਂ ਤੇ ਉਦਾਂ ਹੀ ਕਰਨਾ ਸੀ ਜਿੱਦਾਂ ਮੈਨੂੰ ਆਂਦਾ ਸੀ ਉਹ। ਪਰ ਮੈਨੂੰ ਨਹੀਂ ਪਤਾ ਮੇਰੀ ਆਹ ਛੋਟੀ ਜਿਹੀ ਗਲਤੀ ਏਡੀ ਵੱਡੀ ਬਣ ਜੂਗੀ। ਮੇਰੇ ਪੈਰਾਂ 'ਚ ਤੇ ਬੇੜੀਆਂ ਹੀ ਪਾਤੀਆਂ ਇਹਨਾਂ ਨੇ।
ਮੰਮੀ, ਕਿੱਧਰੋਂ?
ਕਿਤੇ ਉਹ ਵੀ ਨਹੀਂ, ਇਹਨੂੰ ਸਮਝਾ ਕੇ ਆਈ ਆ।
ਉਹ ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਮੈਂ ਇਹਨੂੰ ਹੁਣ ਤੱਕ ਸਮਝਾਉਂਦਾ ਹੀ ਆਇਆ ਵਾਂ।
ਤੂੰ ਸਮਝਾਇਆ, ਪਤਾ ਨਹੀਂ ਕਿੱਦਾਂ ਹੋਣਾ। ਮੈਂ ਜਿੱਦਾਂ ਸਮਝਾਇਆ ਨਾ, ਹੁਣ ਸਮਝੂਗੀ, ਜੇ ਸਮਝੂਗੀ ਤੇ ਫਿਰ ਵੇਖੀਂ।
ਇਹਨੇ ਨਹੀਂ ਸਮਝਣਾ, ਪਤਾ ਹੀ ਆ ਮੈਨੂੰ ਨਾਲੇ ਤੁਹਾਡੇ ਸਮਝਾਉਣ ਦਾ। ਆਹੋ।
ਅੱਛਾ, ਅੱਗੇ ਵਾਲੇ ਕੰਮ ਨਹੀਂ ਹੈਗੇ ਸਾਬੀ ਹੁਣ ਮੇਰੇ ਵਿੱਚ।
ਓਏ ਇਹਦੇ ਹੇਜਲੇ ਨਾ ਬਣੋ ਮੰਮੀ।
ਕੌਣ ਮੈਂ ਇਹਦੀ ਹੇਜਲੀ? ਕਦੀ ਵੀ ਨਹੀਂ, ਹੋ ਹੀ ਨਹੀਂ ਸਕਦਾ ਹੁਣ।
ਇਹਨੂੰ ਇਦਾਂ ਹੀ ਕੈਦ ਕਰਕੇ ਰੱਖੀਏ, ਫੇਰ ਹੀ ਸੈੱਟ ਬਹਿਣਾ ਈ।
ਹੁਣ ਤੇ ਜਿਹੜੀ ਮਰਜ਼ੀ ਦੁਨੀਆਦਾਰੀ ਆ ਜੇ, ਮੈਂ ਨਹੀਂ ਹੇਜਲੀ ਬਣਦੀ ਇਹਦੀ।
ਆਹ, ਰਸੋਈ ਦਾ ਵੀ ਕੰਮ ਕਾਰ ਤੁਸੀਂ ਕਰਿਆ ਕਰੋ, ਇਹਨੂੰ ਰਸੋਈ 'ਚ ਵੀ ਨਹੀਂ ਵੜਨ ਦੇਣਾ ਹੁਣ।
ਹੁਣ ਤੇ ਅੰਦਰੋਂ ਬਾਹਰ ਨਹੀਂ ਪੈਰ ਪਾਉਣ ਦੇਣਾ ਮੈਂ, ਬਾਹਰ ਰੱਖਣਾ।
ਕੀ ਪਤਾ ਇਹਦੀ ਕਿੱਦਾਂ ਦੀ ਨੀਤ ਆ ਜਿਹੜੀ ਸਾਡੇ ਘਰ ਬਰਕਤ ਹੀ ਨਹੀਂ ਪੈਣ ਡਈ ਜਦੋਂ ਦੀ ਆਈ ਏ।
ਸਾਬੀ, ਇਹ ਗੱਲ ਤੇਰੀ ਸਹੀ ਆ, ਜਦੋਂ ਦੀ ਆਈ ਨਾ ਪੁੱਠਿਆਂ ਪੈਰਾਂ ਵਾਲੀ, ਉਦੋਂ ਦੀ ਬਰਕਤ ਬਾਹਰ ਨੂੰ ਗਈ ਹੈ, ਘਰ ਨੂੰ ਨਹੀਂ ਆਈ।
ਮੈਂ ਤੇ ਤੁਹਾਨੂੰ ਸਮਝਾਉਣ ਡਿਆ ਵਾਂ।
ਸਮਝਾਉਣ ਤੇ ਡਿਆ ਵਾਂ ਪੁੱਤ, ਪਰ ਮੈਨੂੰ ਪਤਾ ਨਹੀਂ ਕਿਉਂ ਮੇਰੇ ਮਨ ਤੇ ਪਰਦਾ ਪੈ ਗਿਆ
ਵੇਖਿਆ, ਹੁਣ ਇਹ ਆਈ ਤੇ ਪੈਲੀ ਵੀ ਸਾਡੀ ਚੱਲੀ ਸੀ ਨਾ ਸਾਰੀ।
ਉਹੋ ਹੀ ਨਾ, ਜੇ ਆਪਾਂ ਨਾ ਉਹ ਕੰਮ ਕਰਦੇ ਤੇ ਫਿਰ ਪੈਲੀ ਜਾਂਦੀ ਰਹਿਣੀ ਸੀ ਨਾ।
ਮੰਮੀ, ਹਲੇ ਪੈਲੀ ਤੇ ਬਚਾ ਲਈ ਆ, ਜਿਹੜਾ ਸਾਨੂੰ 2.5-3 ਲੱਖ ਦਾ ਹਾਰ ਦੇ ਕੇ ਤੇ ਪੈਸੇ ਦੇਣੇ ਪੈਣੇ ਉਹ।
ਉਹੋ ਹੀ ਤੇ ਮੈਂ ਆਖਣ ਡਈ ਆ ਪੁੱਤ, ਉਹ ਵੀ ਸਾਡੇ ਕੋਲੋਂ ਜਾਣਾ ਵਾ। ਤੇ ਰਕਮ ਸਾਡੀ ਜਿਹੜੀ ਸਾਰਾ ਕੁਛ ਹੀ ਸਾਡਾ ਵਿਕ ਚੱਲਿਆ ਵਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹਦੇ ਕਿੱਦਾਂ ਦੇ ਪੈਰ ਪਏ ਸਾਡੇ ਘਰ।
ਪੈਰ ਤੈਨੂੰ ਤਾਂ ਦੱਸਣ ਡਈ, ਪੁੱਠਿਆਂ ਪੈਰਾਂ ਵਾਲੀ ਆ। ਮੈਂ ਤੇ ਸੋਚਿਆ ਸੀ ਵੀ ਧੀ ਬਣਾ ਲੂੰਗੀ, ਪਰ ਨਾ, ਇਹ ਨਹੀਂ ਬਣੀ।
ਉਹ ਨਹੀਂ, ਬਹੁਤੇ ਪਿਆਰ ਪਿਊਰ ਨਾਲ ਨਾ ਰੱਖੋ ਇਹਨੂੰ। ਇਹਨੂੰ ਕਹਿ ਮਾੜਾ ਮੋਟਾ ਉਹ ਕਮਰੇ ਦਾ ਜਿਹੜਾ ਝਾੜੂ ਪੋਚਾ ਵਾ ਨਾ, ਇੱਥੋਂ ਤੱਕ ਕਰ ਲਿਆ ਕਰ ਬਸ, ਇਹਦਾ ਕੰਮ ਬੰਦ ਬਿਲਕੁਲ ਹੀ।
ਪਿਆਰ, ਪਿਆਰ ਨਹੀਂ, ਹੁਣ ਨਹੀਂ ਮੇਰੇ 'ਚ ਪਿਆਰ ਆਉਂਦਾ। ਪਿਆਰ ਕਹਿਣ ਡਿਆ ਤੂੰ, ਮੈਂ ਤੇ ਇੱਥੋਂ ਤੱਕ ਵੀ ਸੋਚਿਆ ਸੀ, ਚੱਲ ਮਨਜੀਤ ਕੋਲ ਜਾਵਾਂਗੇ, ਇਹਨੂੰ ਨਾਲ ਖੜਾਂਗੇ, ਪਰ ਨਾ।
ਅੱਛਾ, ਤੁਸੀਂ ਚਾਹੁੰਦੇ ਮਨਜੀਤ ਤੇ ਵੀ ਇਹਦਾ ਪਰਛਾਵਾਂ ਪਵੇ।
ਉਹੋ ਹੀ ਤੇ ਹੁਣ ਤੇ ਮੈਂ ਇਹ ਗੱਲ ਵੇਲੇ ਨੂੰ ਪਛਤਾਉਣ ਡਈ, ਆਖਿਆ ਕਿ ਉਹ ਇਹਨੇ ਇਹੋ ਟਾਈਮ ਨਾਲ।
ਉਹ ਮੰਮੀ, ਇੱਕ ਮਨਜੀਤ ਨੂੰ ਫੋਨ ਲਾ ਕੇ ਸਮਝਾਓ ਵੀ ਬਹੁਤੀਆਂ ਇਹਦੇ ਨਾਲ ਪੀਂਘਾਂ ਨਾ ਪਾਇਆ ਕਰ। ਜਦੋਂ ਆਉਂਦੀ ਹੈ ਨਾ, ਬੜੇ ਪਿਆਰ ਨਾਲ ਭਾਬੀ ਜੀ, ਭਾਬੀ ਜੀ ਕਰਦੀ ਫਿਰਦੀ ਹੈ।
ਪੀਂਘਾਂ ਨਾ, ਪਤਾ ਕੀ, ਇੱਕ ਭੂਏ ਆਪਾਂ ਆਪ ਸਿਰ ਤੇ ਚੜ੍ਹਾ ਲਈ ਆ। ਇੱਕ ਇਹਨੂੰ ਫੋਨ ਨਹੀਂ ਸੀ ਦੇਣਾ ਚਾਹੀਦਾ, ਆਪਾਂ ਫੋਨ ਦਿੱਤਾ, ਬੜੀ ਵੱਡੀ ਗਲਤੀ ਕੀਤੀ।
ਤੇ ਤੁਸੀਂ ਹੁਣ ਮਨਜੀਤ ਨੂੰ ਫੋਨ ਲਾ ਕੇ ਸਮਝਾਓ ਵੀ ਇਹਦੇ ਨਾਲ ਗੱਲ-ਗੁਲ ਕਰਨੀ ਤੂੰ ਘਟਾ ਦੇ।
ਮਨਜੀਤ ਨੂੰ ਮੈਂ ਆਪੇ ਹੀ ਸਮਝਾ ਲੈਣੀ, ਮਨਜੀਤ ਨੂੰ ਸਾਰਾ ਕੁਝ ਦੱਸੂੰਗੀ ਨਾ।
ਮੈਂ ਤੇ ਨਾ ਇਹਦਾ ਫੋਨ ਵੀ ਖੋਹਣ ਲੱਗਾ, ਮੈਂ ਇਹਨੂੰ ਇਹਦੀ ਮਾਂ ਨਾਲ ਵੀ ਨਹੀਂ ਜ਼ਿਆਦੀ ਗੱਲ ਕਰਨ ਦਿਆ ਕਰਨੀ, ਮੈਂ ਲਾਗੇ ਬਹਿ ਕੇ ਗੱਲ ਕਰਾਇਆ ਕਰਨੀ ਜਿੰਨੀ ਕਰਾਉਣੀ।
ਲਾਗੇ ਬਹਿ ਜਾਇਆ ਕਰ, ਜਦੋਂ ਗੱਲ ਕਰਨੀ ਹੁੰਦੀ ਆ ਤੇ ਫੋਨ ਇਹਦੇ ਕੋਲ, ਚਾਹੇ ਤੇ ਤੂੰ ਖੋਲ੍ਹੀਂ, ਚਾਹੇ ਮੈਂ ਖੋਲੂੰਗਾ, ਫੋਨ ਆਪਣੇ ਕੋਲ ਰੱਖਣਾ ਵਾ।
ਆਹੋ।
ਜ਼ਿਆਦਾ ਫੋਨ ਦੀ ਖੁੱਲ੍ਹ ਦਿੱਤੀ ਆ, ਜ਼ਿਆਦਾ ਭੂਏ ਚੜ੍ਹੀ ਇੰਨੀ।
ਚੜ੍ਹੀ ਆ ਕੇ ਦਿਖਣ ਡਿਆ ਵਾ।
ਹਲੇ ਵੀ ਤੂੰ ਇਦਾਂ ਮੂੰਹ ਬਣਾ ਕੇ ਬੈਠੀ ਆ, ਹੈਂ?
ਆਹੋ।
ਮੈਂ ਚੱਲਿਆ ਵਾਂ ਕੰਮ ਤੇ ਤੂੰ ਅੰਦਰ ਹੀ ਰਹਿਣਾ ਵਾ, ਠੀਕ ਆ?
ਜਦੋਂ ਬਾਹਰ ਦਰਵਾਜ਼ੇ ਨੂੰ ਕੁੰਡਾ ਮਾਰ ਦਿੰਦੇ ਤੇ ਮੈਂ ਕਿੱਦਾਂ ਦੀ ਲੰਘਣਾ, ਅੰਦਰ ਹੀ ਰਹੂੰਗੀ ਫਿਰ।
ਤੇ ਮੰਮੀ ਨਾਲ ਕੋਈ ਗੱਲ ਨਹੀਂ ਵੱਧ ਘੱਟ ਕਰਨੀ।
ਮੈਨੂੰ ਕੀ ਲੋੜ ਪਈ ਹੈ ਵੱਧ ਘੱਟ ਕਰਨ ਦੀ? ਮੰਮੀ ਨੇ ਮੇਰੇ ਤੇ ਕਿਹੜਾ ਯਕੀਨ ਕਰਨਾ ਵਾ ਜਿਹੜੀ ਮੰਮੀ ਨਾਲ ਮੈਂ ਕੋਈ ਗੱਲ ਵੱਧ ਘੱਟ।
ਫਿਰ ਅੱਗੇ ਕੀ ਲੋੜ ਪਈ, ਉਦੋਂ ਕਿਉਂ ਕੀਤੀ? ਹੈਂ? ਹੁਣ ਨਾ ਕਰੀਂ, ਠੀਕ ਆ? ਚੰਗੇ ਨਹੀਂ ਲੱਗੀਦਾ।
ਤੁਸੀਂ ਜਿਹੜਾ ਕੰਮ
ਮੈਂ ਕਹਿੰਦਾ ਲੜਾਈ ਹੁੰਦੀ ਆ ਤਾਂ ਚੰਗੇ ਨਹੀਂ ਲੱਗੀਦਾ।
ਆਹ ਕੰਮ ਚੰਗੇ ਲੱਗੀਦਾ ਵਾ ਵੀ ਨੂੰਹ ਨੂੰ ਘਰ ਦੀ ਨੂੰ ਅੰਦਰ ਬਸ ਰੱਖਣਾ ਕੁੰਡਾ ਮਾਰ ਕੇ, ਆਹ ਕੰਮ ਚੰਗਾ ਵਾ?
ਤੈਨੂੰ ਜਾਣੇ ਸੀ ਬਾਹਰ ਲੈ ਕੇ? ਉੱਥੇ ਜਾਨੀ ਸੀ ਨਾ ਤੂੰ? ਤੂੰ ਆਪ ਹੀ ਯਕੀਨ ਤੋੜਿਆ ਸੁੱਖ। ਤੂੰ ਹੁਣ ਮੰਮੀ ਨਾਲ ਕਰਤੀ ਜੇ ਚਾਰ ਗੱਲਾਂ, ਏਦਾਂ ਹੀ ਕਿਸੇ ਨਾਲ ਬਾਹਰ ਕੋਈ ਆਣ ਕੇ ਬੈਠਾ ਹੋਵੇ, ਉਹਦੇ ਸਾਹਮਣੇ ਕਰਦੇ ਫੇਰ?
ਮੈਂ ਸ਼ਦੈਣ ਵਾਂ ਵੀ ਮੈਂ ਪਾਗਲ ਆ, ਘਰ ਦੀ ਗੱਲ ਮੈਂ ਬਾਹਰ ਕੱਢੂੰਗੀ? ਨਾਲੇ ਮੈਂ ਆਪਣੀ ਸੱਸ ਨੂੰ ਹੀ ਦੱਸਿਆ, ਬਗਾਨੀ ਨੂੰ ਨਹੀਂ ਕਿਸੇ ਨੂੰ ਦੱਸਿਆ। ਤੁਸੀਂ ਤੇ ਸਾਫ਼ ਪੱਲਾ ਝਾੜ ਲਿਆ ਆਪਣਾ ਵੀ ਮੈਂ ਕੁਛ ਕੀਤਾ ਹੀ ਨਹੀਂ, ਸਾਰਾ ਇਲਜ਼ਾਮ ਹੀ ਮੇਰੇ ਤੇ ਸੁੱਟਤਾ, ਜਿੰਨਾ ਸਾਰਾ ਚਿੱਕੜ ਹੀ ਨਾ ਮੇਰੇ ਤੇ ਸੁੱਟਤਾ ਤੁਸੀਂ।
ਕੀਤਾ ਕੀ ਆ? ਕੋਈ ਏਡੀ ਵੱਡੀ ਗੱਲ ਨਹੀਂ ਕੀਤੀ, ਠੀਕ ਆ, ਜਿੱਡੀ ਤੂੰ ਦੱਸਣ ਡਈ ਮੰਮੀ ਨੂੰ।
ਹਾਂ।
ਤੈਨੂੰ ਪਤਾ ਹੀ ਆ, ਜਦੋਂ ਦੋ ਤਿੰਨ ਜਾਣੀਆਂ ਰਲ ਜਾਣ ਨਾ, ਫਿਰ ਇੱਕ ਬੰਦੇ ਤੇ ਭਾਰੂ ਪੈ ਜਾਂਦਾ ਕੰਮ। ਹਲੇ ਤੇ ਮੰਮੀ ਮੇਰਾ ਸਾਥ ਦੇ ਗਈ ਆ, ਜੇ ਮੰਮੀ ਤੇਰੇ ਵੱਲ ਹੋ ਜਾਂਦੀ ਫੇਰ?
ਤੇ ਤੁਸੀਂ ਸਭ ਹੀ ਸਾਰੀ ਉਮਰ ਨਹੀਂ ਮੰਮੀ ਨੂੰ ਸੱਚ ਦੱਸਣਾ, ਹੈਂ?
ਤੂੰ ਰਹਿਣ ਦੇ, ਤੂੰ ਸੱਚੀ ਸਵਿੱਤਰੀ ਨਾ ਹੋ ਜਾਦੀ, ਠੀਕ ਆ? ਮੈਂ ਚੱਲਿਆ ਵਾਂ ਕੰਮ, ਠੀਕ ਆ? ਸ਼ਾਮ ਤੱਕ ਆਉਣਾ ਵਾਂ ਵਾਪਸ।
ਜਾਓ, ਅੱਗੇ ਮੈਨੂੰ ਕਿਹੜਾ ਦੱਸ ਕੇ ਜਾਂਦੇ ਨੇ ਕਿਹੜੇ ਕੰਮ ਤੁਸੀਂ ਕਰਦੇ ਫਿਰਦੇ, ਕਿਹੜੇ ਨਹੀਂ। ਅੱਗੇ ਮੈਨੂੰ ਪਤਾ ਹੁੰਦਾ ਤੁਹਾਡੇ ਕੰਮਾਂ ਦਾ, ਜਿਹੜਾ ਅੱਜ ਮੈਨੂੰ ਪਤਾ ਹੋਣਾ ਵਾ।
ਹੁਣ ਮੈਂ ਕੰਮ ਵੀ ਸਾਰੇ ਦੱਸਾਂ ਵੀ ਕਿੱਧਰ ਜਾਣਾ, ਕਿੱਥੇ ਆਉਣਾ, ਕੀ ਖਾਣਾ, ਕਿਹੜੇ ਕੱਪੜੇ ਪਾਵਾਂ, ਸਾਰਾ ਕੁਝ ਇਦਾਂ ਦੱਸਿਆ ਕਰਾਂ?
ਮੈਂ ਕਿਹਾ ਦੱਸੋ, ਬਸ ਮੇਨ ਗੱਲ ਦੱਸ ਦਿਆ ਕਰੋ। ਹੁਣ ਕਿਹੜੇ ਕੰਮ ਚੱਲੇ ਦੱਸ ਕੇ ਜਾਣਾ ਮੈਨੂੰ ਜ਼ਰੂਰੀ ਆ? ਨਹੀਂ, ਪਰ ਪਤਾ ਮੈਨੂੰ।
ਆਹੋ, ਤੇ ਮੈਂ ਆ ਜਾਣਾ ਵਾ ਟਾਈਮ ਨਾਲ ਹੀ, ਠੀਕ ਆ? ਰੋਟੀ ਪਾਣੀ ਖਾ ਲਈਂ।
ਚੰਗਾ, ਖਾ ਲੂੰਗੀ।
ਆਹੋ, ਚਾਹ ਪੀ ਲਈ ਆ ਨਾ? ਉਹ ਇੱਧਰ ਤੇ ਵੇਖ।
ਆਹੋ, ਪੀ ਲਈ ਐ। ਮੈਨੂੰ ਮੇਰੀ ਮਾਂ ਕੋਲ ਛੱਡ ਕੇ ਆਓ ਬਸ, ਮੈਂ ਕਹਿ ਤਾ ਜਦੋਂ ਮੈਂ ਇੱਥੇ।
ਸੁੱਖ।
ਹਾਂ, ਅੱਜ ਬੜੇ ਅੱਗੇ ਤਾਂ ਤੁਹਾਡਾ ਕੱਲ੍ਹ ਵੋਲੀਅਮ ਇੰਨਾ ਉੱਚਾ, ਅੱਜ ਕਿੱਦਾਂ ਧੀਮਾ ਪੈ ਗਿਆ, ਹੈਂ?
ਉੱਥੇ ਕੀ ਕਰਨਾ ਜਾ ਕੇ? ਮੈਂ ਕਹਿਣ ਡਿਆ ਵਾਂ, ਨਹੀਂ, ਗੁੱਸਾ ਨਹੀਂ ਚੰਗਾ ਹੁੰਦਾ ਰੋਜ਼ ਰੋਜ਼।
ਹਾਂ, ਮੈਨੂੰ ਤਾਂ ਇੱਕ ਤੁਹਾਡੇ ਦਿਮਾਗ ਦਾ ਨਹੀਂ ਪਤਾ ਲੱਗਦਾ, ਕਦੋਂ ਤੁਸੀਂ ਗੁੱਸੇ 'ਚ ਹੁੰਦੇ, ਕਦੋਂ ਤੁਹਾਡਾ ਗੁੱਸਾ ਠੰਡਾ ਹੋ ਜਾਂਦਾ। ਨਿੱਕੀ ਜਿਹੀ ਗੱਲ ਦਾ ਤੁਸੀਂ ਮੁੱਦਾ ਬਣਾ ਲੈਂਦੇ ਜੇ ਸਾਰੇ ਜਾਣੇ।
ਚੱਲ ਠੀਕ ਆ ਫਿਰ, ਮੈਂ ਜਾਨਾ ਵਾਂ, ਠੀਕ ਆ?
ਤੇ ਜਾਓ।
ਤੇ ਕੋਈ ਖਾਣਾ ਪੀਣਾ ਹੋਊਗਾ ਨਾ, ਤੇ ਮੰਮੀ ਨੂੰ ਦੱਸ ਦੀਂ ਤੇ ਮੰਮੀ ਫੋਨ ਕਰ ਦੂਗੀ।
ਨਹੀਂ, ਮੈਂ ਨਹੀਂ, ਕੁਛ ਨਹੀਂ ਮੈਂ ਖਾਣਾ ਪੀਣਾ।
ਮੈਂ ਲਈ ਆਊਂਗਾ। ਤੂੰ ਦੱਸ ਦੀਂ। ਹੈਂ?
ਨਹੀਂ, ਮੈਂ ਕੁਛ ਨਹੀਂ ਖਾਣਾ ਪੀਣਾ, ਜਾਓ ਤੁਸੀਂ।
ਚੱਲ ਠੀਕ ਆ।
ਮੰਮੀ, ਮੈਂ ਹੋ ਗਿਆ ਤਿਆਰ ਤੇ ਮੈਂ ਜਾਵਾਂ ਫਿਰ, ਲੈ ਆਵਾਂ ਦਵਾਈ?
ਆਹੋ, ਚੱਲ ਜਾ ਪੁੱਤ। ਤੇ ਮਾਮੇ ਨੂੰ ਫੋਨ ਕੀਤਾ ਸੀ ਆਪਣੇ ਨੂੰ?
ਕਰ ਲਿਆ ਸੀ ਮੈਂ ਫੋਨ, ਤੇ ਮਾਮਾ ਕਹਿੰਦਾ ਵੀ ਡਾਕਟਰ ਨੂੰ ਤੇ ਛੁੱਟੀ ਆ ਤੇ ਘਰੇ ਜਾ ਕੇ ਦਵਾਈ ਲੈ ਆ, ਤੇ ਮੈਂ ਘਰੇ ਚੱਲ ਚੱਲਿਆ, ਸੌਖਾ ਹੋ ਜਾਊਗਾ ਸਗੋਂ।
ਆਹੋ, ਤੇ ਹੁਣ 10 ਦਿਨਾਂ ਦੀ ਨਾ ਲਿਆਈ, ਮਹੀਨੇ ਦੀ ਲੈ ਆਈ। ਤੈਨੂੰ ਪਤਾ ਠੰਡ ਵੀ ਕਿੰਨੀ ਆ।
ਚਲੋ ਮੈਂ ਲੈ ਲੂੰ। ਸਲਾਹ ਲਊਂਗਾ ਡਾਕਟਰ ਦੀ, ਕੀ ਕਹਿੰਦੇ ਆ।
ਸਲਾਹ ਵੀ ਲਈ, ਦੂਜਾ ਕਹਿ ਦੀ ਉਹਨੂੰ ਇੰਨੀ ਗੱਲ ਵੀ ਠੰਡ ਬੜੀ ਆ ਤੇ ਡਾਕਟਰ ਸਾਹਿਬ ਅਸੀਂ ਬੜੀ ਦੂਰੋਂ ਆਉਂਦੇ ਆ, ਤੇ ਇਸ ਹਿਸਾਬ ਨਾਲ ਮਹੀਨੇ ਦੀ ਲੈ ਆਈ ਤੂੰ।
ਚੱਲ ਮਹੀਨੇ ਦੀ ਲੈ ਆਊਂ ਮੰਮੀ, ਤੇ ਜਾਇਓ ਉਹਦੇ ਲਾਗੇ, ਠੀਕ ਆ? ਤੇ ਬਾਹਰ ਨਾ ਕੱਢਿਓ ਉਹਨੂੰ, ਉੱਥੇ ਹੀ ਚੱਲ ਜਿਓ ਉਹਦੇ ਲਾਗੇ।
ਬਾਹਰ ਕੱਢੂੰਗੀ ਮੈਂ, ਏਡੀ ਨਿਆਣੀ ਨਹੀਂ ਆ। ਬਾਹਰ ਉਹਨੂੰ ਹੁਣ ਕਿੱਧਰ ਕੱਢਣਾ ਵਾ?
ਤੇ ਮੰਮੀ, ਜੇ ਕੋਈ ਮਾੜੀ ਚੰਗੀ ਗੱਲ ਵੀ ਦੱਸੇ ਨਾ, ਯਕੀਨ ਨਹੀਂ ਕਰਨਾ ਉੱਤੇ।
ਯਕੀਨ ਕਰਨਾ ਹੁੰਦਾ ਤੇ ਮੈਂ ਉਦਣ ਕਰ ਲੈਂਦੀ, ਯਕੀਨ ਨਹੀਂ ਕਰਨ ਵਾਲੀ ਹੈਗੀ ਮੈਂ। ਤੇ ਦੂਜੀ ਗੱਲ, ATM ਖਾਣ ਲੱਗਾ ਨਾ, ਜਿੰਨੇ ਪੈਸਿਆਂ ਦੀ ਲੋੜ ਹੋਊਗੀ ਓਨੇ ਕਢਾਈ, ਫਾਲਤੂ ਪੈਸਾ ਨਾ ਵਰਤੀ।
ਨਹੀਂ ਨਹੀਂ, ਫਾਲਤੂ ਕੀ ਵਰਤਣਾ ਮੈਂ, ਤੁਹਾਨੂੰ ਪਤਾ ਹੀ ਆ ਅੱਗੇ ਕਿੰਨੇ ਖਰਚਦਾ ਵਾਂ।
ਅੱਗੇ ਗੱਲ ਹੋਰ ਹੀ ਨਾ, ਹੁਣ ਵਿਆਹ ਗਿਆ ਨਾ, ਤਦ ਕਰਕੇ ਮੈਂ ਕਹਿੰਨੀ ਆ ਵੀ ਖਰਚਾ ਥੋੜਾ ਜਿਹਾ ਘੱਟ ਹੀ ਕਰੀਂ, ਬਹੁਤਾ ਨਾ ਖਰਚਾ ਕਰ ਆਈ।
ਚੰਗਾ, ਕੋਈ ਨਹੀਂ, ਬਸ ਮੈਂ ਗਿਆ ਤੇ ਸ਼ਾਮਾਂ ਤੱਕ ਟਾਈਮ ਨਾਲ ਹੀ ਮੁੜ ਆਉਣਾ ਵਾ।
ਮੈਨੂੰ ਪਤਾ ਨਹੀਂ ਕਿਉਂ ਸ਼ੱਕ ਜਿਹਾ ਹੋਣ ਡੈ ਪਿਆ ਵੀ ਤੂੰ ਮੇਰੇ ਕੋਲ ਗੱਲਾਂ ਛਪਾਉਣ ਡੈ ਪਿਆ ਹੁਣ।
ਮੰਮੀ, ਕਾਹਦੀ ਗੱਲ? ਤੁਹਾਡੇ ਨਾਲ ਹਰ ਇੱਕ ਗੱਲ ਮੈਂ ਸਾਂਝੀ ਕਰਦਾ, ਤੁਹਾਨੂੰ ਦੱਸਣ ਤੋਂ ਬਗੈਰ ਮੈਂ ਜਾਣਾ ਨਹੀਂ ਕਿਤੇ।
ਮੈਂ ਇਹੋ ਗੱਲ ਨਾ ਫੇਰ ਮੈਨੂੰ ਤਦ ਕਰਕੇ ਨਾ ਵੇਖ ਕਿੰਨਾ ਮੈਂ ਤੇਰੇ ਤੇ ਯਕੀਨ ਕਰਦੀ ਆਂ, ਯਕੀਨ ਨਾ ਕਿਤੇ ਮੇਰਾ ਤੋੜ ਦੀ।
ਨਹੀਂ ਤੋੜਦਾ, ਤੁਸੀਂ ਕਰੋ ਕੰਮ ਕਾਰ।
ਕੰਮ ਮੈਂ ਕਰਨ ਡਈ ਆ, ਕੰਮ ਹੋ ਵੀ ਗਿਆ ਵਾ, ਥੋੜਾ ਬਹੁਤਾ ਰਹਿੰਦਾ ਜਿਹੜਾ ਮੈਂ ਕਰ ਲੈਣਾ ਵਾ। ਕੰਮ ਦੀ ਨਾ ਟੈਨਸ਼ਨ ਲਿਆ ਕਰ ਤੂੰ।
ਪਰ ਉਹਨੂੰ ਬੈੱਡ ਤੇ ਵੀ ਨਾ ਬਿਠਾ ਲਓ ਜ਼ਿਆਦਾ, ਉਹਨੂੰ ਕਹੋ ਥੋੜਾ ਬਹੁਤਾ ਕੰਮ ਵੀ ਕਰ, ਭਾਵੇਂ ਅੰਦਰ ਅੰਦਰ ਦਾ ਹੀ ਕਰੇ।
ਚੱਲ ਕੋਈ ਨਹੀਂ, ਉਹ ਵੇਖ ਲੈਨੀ ਕੀ ਕਰਨਾ ਕੀ ਨਹੀਂ ਕਰਨਾ। ਉਹ ਨਾ ਤੂੰ ਟੈਨਸ਼ਨ ਲਿਆ ਕਰ, ਉਹਦੀ ਟੈਨਸ਼ਨ ਮੇਰੇ ਤੇ ਛੱਡ ਦੇ ਹੁਣ।
ਠੀਕ ਆ ਫਿਰ, ਮੈਂ ਆਉਣਾ ਵਾਂ, ਠੀਕ ਆ।
ਤੇ ਹੁਣ ਕਿੱਦਾਂ, ਹੁਣ ਸਿਹਤ ਪਹਿਲਾਂ ਨਾਲੋਂ ਠੀਕ ਆ?
ਹਾਂਜੀ ਹਾਂਜੀ, ਠੀਕ ਜੀ ਹੁਣ।
ਤੇ ਤੁਹਾਡੇ ਮਾਮਾ ਜੀ ਦਾ ਫੋਨ ਆ ਗਿਆ ਸੀ।
ਹਾਂਜੀ ਹਾਂਜੀ।
ਉਦਾਂ ਤੇ ਮੈਂ ਘਰ ਬਹੁਤ ਘੱਟ ਮਿਲਦਾ। ਹਾਂਜੀ। ਤੇ ਉਹਨਾਂ ਨੇ ਫਿਰ ਸਿਫਾਰਿਸ਼ ਹੀ ਨਹੀਂ ਪਾਤੀ ਤੇ ਮੈਨੂੰ ਫਿਰ ਇਹ ਕਰਕੇ। ਤੇ ਹੁਣ ਦਵਾਈ ਜਿਹੜੀ ਆ ਉਹ ਤੁਸੀਂ ਟਾਈਮ ਦੇ ਟਾਈਮ ਲੈਣੀ ਆ।
ਹਾਂਜੀ।
ਜਿੱਦਾਂ ਦੱਸਿਆ।
ਹਾਂਜੀ।
ਤੇ ਬਾਕੀ ਪੂਰੇ ਦਾ ਪੂਰਾ ਕਲੀਅਰ ਹੋ ਜਾਣਾ, ਐਨ ਠੀਕ। ਘਬਰਾਉਣ ਦੀ ਲੋੜ ਹੀ ਕੋਈ ਨਹੀਂ। ਹੁਣ ਗੁੱਸਾ ਤਾਂ ਨਹੀਂ ਆਉਂਦਾ ਹੁਣ ਪਹਿਲਾਂ ਵਾਂਗੂ?
ਨਹੀਂ, ਘਟਿਆ ਜੇ।
ਘਟਿਆ ਨਾ?
ਫਰਕ ਪਿਆ ਜੇ।
ਆਹੋ, ਤੇ ਹੁਣ ਇਹਦੇ ਨਾਲ ਬਿਲਕੁਲ ਹੀ ਕਲੀਅਰ ਹੋ ਜਾਣਾ।
ਠੀਕ।
ਤੇ ਤੁਸੀਂ ਇਦਾਂ ਦਵਾਈ ਜਿੱਦਾਂ ਦੱਸਿਆ ਉਦਾਂ ਲੈਣੀ ਆ।
ਠੀਕ ਜੀ।
ਐਨ ਨਜ਼ਾਰੇ ਨਾਲ ਰਹਿਣਾ, ਕੋਈ ਗੱਲ ਹੀ ਨਹੀਂ ਹੈਗੀ।
ਠੀਕ।
ਪਹਿਲਾਂ ਜਿੱਥੇ ਇੰਨਾ ਫਰਕ ਪੈ ਗਿਆ, ਹੋਰ ਫਰਕ ਪੈ ਜਾਣਾ।
ਹਾਂਜੀ ਹਾਂਜੀ।
ਹਨਾ?
ਹਾਂਜੀ, ਇੱਥੋਂ ਹੀ ਫਰਕ ਪਿਆ, ਮੈਂ ਤੇ ਬੜੀ ਦਵਾਈ ਖਾਧੀ, ਫਰਕ ਨਹੀਂ ਸੀ ਪੈਂਦਾ ਤੇ।
ਠੀਕ ਆ, ਠੀਕ ਆ, ਬਹੁਤ ਚੰਗੀ ਗੱਲ ਹੈ, ਫਰਕ ਪੈ ਗਿਆ ਤੇ।
ਹਾਂਜੀ।
ਹਨਾ? ਹਾਂਜੀ। ਸਾਡੇ ਵੀ ਮਨ ਦੇ ਵਿੱਚ ਖੁਸ਼ੀ ਹੋਈ ਆ।
ਹਾਂਜੀ ਹਾਂਜੀ। ਠੀਕ ਜੀ।
ਤੇ ਹੋਰ?
ਹਾਂਜੀ, ਠੀਕ ਜੀ ਅੰਕਲ, ਬਿਲਕੁਲ।
ਚਾਹ ਬਣਾਈਏ ਫਿਰ?
ਨਹੀਂ, ਚਾਹ ਨਹੀਂ ਹੁਣ ਪੀਣੀ।
ਹਾਂ, ਪੀ ਲਓ।
ਚੱਲੀਏ ਮੈਂ ਦੂਰ, ਫਿਰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗ ਜਾਂਦਾ ਵਾ।
ਹਾਂਜੀ ਹਾਂਜੀ।
ਹਾਂਜੀ, ਕੋਈ ਨਹੀਂ, ਪਾ ਦਿਓ ਦਵਾਈ।
ਚਲੋ ਠੀਕ ਹੈ ਫਿਰ, ਹੈਂ, ਪਾ ਦਿੰਦੇ ਫਿਰ।
ਜੇ ਕੋਈ ਪ੍ਰੋਬਲਮ ਹੋਵੇ, ਹਾਂਜੀ, ਤੇ ਫੋਨ ਕਰ ਲੈਣਾ। ਹਾਂਜੀ। ਤੇ ਮੈਂ ਦੱਸ ਦੂੰਗਾ।
ਠੀਕ ਜੀ।
ਤੇ ਬਾਕੀ ਸਭ ਠੀਕ ਠਾਕ ਆ, ਵਧੀਆ ਖੁਰਾਕ ਖਾਣੀ ਆ।
ਹਾਂਜੀ, ਹਾਂਜੀ।
ਤੇ ਸਭ ਕੁਝ ਠੀਕ ਹੀ ਹੋ ਜਾਣਾ, ਹਨਾ?
ਠੀਕ ਜੀ।
ਸਾਬੀ ਭਾਵੇਂ ਮੁੜਨ ਵਾਲਾ ਹੋਵੇ ਤੇ ਵੇਖ ਮੇਰਾ ਦਿਮਾਗ ਵੀ ਗੇਟ ਵੱਲ ਹੀ ਵੇਖ ਲਾ, ਗੇਟ ਵੱਲ ਵੀ ਨਹੀਂ ਵੇਖਿਆ ਕਿਤੇ। ਖੁੱਲ੍ਹਾ ਵਾ ਚੌਰ ਚਪੱਟ, ਜੇ ਕੋਈ ਆ ਜਾਂਦਾ ਘਰ ਤੇ ਫੇਰ। ਕੁਛ ਨਹੀਂ ਹਾਲ ਮੇਰਾ ਵੀ। ਨਾਲੇ ਮਹੀਂ ਵੱਲ ਵੀ ਵੇਖਣਾ ਵਾ। ਮੁੰਡਾ ਬੰਨ੍ਹ ਕੇ ਤੇ ਚਲ ਗਿਆ ਪੱਠਿਆਂ ਤੇ। ਫਿਰ ਪੂਰੀ ਪਹਿਰੇਦਾਰੀ ਕਰਨੀ ਪੈਂਦੀ ਏ।
ਤੇ ਪਹਿਲਾਂ ਮੈਨੂੰ ਨਾ ਪਤਾ ਲੱਗਾ ਸੀ ਭਈ ਉਹਨਾਂ ਮਾਮਾ ਜੀ ਨੇ ਦੱਸਿਆ ਸੀ, ਹਾਂਜੀ, ਭਈ ਦਵਾਈ ਪੂਰੇ ਪਰਹੇਜ਼ ਨਾਲ ਨਹੀਂ ਸੀ ਖਾਧੀ ਪਹਿਲੇ ਮਹੀਨੇ। ਹਾਂਜੀ। ਤੇ ਪਿਛਲੇ ਮਹੀਨੇ ਖਾਧੀ ਨਾ ਪਰਹੇਜ਼ ਨਾਲ।
ਹਾਂਜੀ, ਹਾਂਜੀ।
ਤੇ ਹੁਣ ਵੇਖਿਆ ਕਿੰਨੀ ਛੇਤੀ ਫਰਕ ਪਿਆ।
ਹਾਂਜੀ।
ਮੈਂ ਹੁਣ ਜਿਹੜੀ ਤੇਰੀ ਬਿਮਾਰੀ ਹੈ ਨਾ, ਹਾਂਜੀ, ਉੱਥੇ ਮੈਂ ਜੜ੍ਹ ਤੱਕ ਪਹੁੰਚ ਗਿਆ।
ਹਾਂਜੀ।
ਤੇ ਤੂੰ ਪਰਹੇਜ਼ ਨਾਲ ਖਾਣਾ, ਬਸ ਮਹੀਨੇ ਡੇਢ ਦੀ ਗੱਲ ਆ, ਬਿਲਕੁਲ ਓਕੇ ਹੋ ਜਾਣਾ।
ਠੀਕ ਜੇ।
ਕੋਈ ਏਦਾਂ
ਫੇਰ ਆਉਣਾ ਪਊ ਇੱਕ ਵਾਰੀ ਕਿ ਨਹੀਂ?
ਇੱਕ ਵਾਰੀ ਵਿਖਾ ਦਿਓ, ਜੇ ਲੋੜ ਹੋਊਗੀ ਤਾਂ ਦਵਾਈ ਦੇ ਦਾਂਗੇ।
ਠੀਕ ਜੀ।
ਨਹੀਂ ਤੇ ਕੋਈ ਲੋੜ ਹੀ ਨਹੀਂ ਹੈਗੀ। ਹੁਣ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਆ, ਗੱਲਾਂ ਕਰਨ ਦੇ ਵਿੱਚ ਵੀ ਬਹੁਤ ਫਰਕ ਪੈ ਗਿਆ।
ਹਾਂਜੀ, ਹਾਂਜੀ।
ਹਨਾ?
ਹਾਂਜੀ। ਠੀਕ ਜੀ।
ਹਾਂ, ਤੇ ਬਾਕੀ ਸਭ ਠੀਕ ਠਾਕ ਆ?
ਹਾਂਜੀ, ਹਾਂਜੀ, ਵਧੀਆ।
ਅੱਗੇ ਇੰਨਾ ਸੁੱਖ ਤੇ ਹੈਗਾ ਸੀ ਵੀ ਆਹ ਰਸੋਈ ਦਾ ਸਾਰਾ ਚੁੱਕ ਕਰ ਲੈਂਦੀ, ਹੁਣ ਤੇ ਅੰਦਰੋਂ ਬਾਹਰ ਨਹੀਂ ਨਿਕਲਦੀ, ਨਾ ਮੈਂ ਨਿਕਲਣ ਦਿੰਨੀ ਆ ਤੇ ਖਲਾਰਾ ਏਦਾਂ ਹੀ ਪਿਆ ਰਹਿੰਦਾ ਵਾ ਸਾਰਾ। ਅੰਦਰ ਬਾਹਰ ਦਾ ਮੈਨੂੰ ਹੀ ਕਰਨਾ ਪੈਂਦਾ ਵਾ। ਕੋਈ ਨਹੀਂ, ਕਰਦੀ ਹੀਲਾ ਵਸੀਲਾ ਇਹਦਾ ਵੀ ਕੋਈ। ਅੰਦਰ ਕਿੰਨਾ ਕੁ ਤੈਨੂੰ ਮੈਂ ਦਊਂਗੀ ਇਹਨੂੰ ਪਕਾ ਪਕਾ ਕੇ। ਰਸੋਈ ਦਾ ਤੇ ਕਰਿਆ ਕਰੇ, ਰਸੋਈ ਦਾ ਥੋੜ੍ਹਾ ਹੁਣ ਮੈਂ ਕਰਨਾ ਸਾਰਾ, ਪਕਾ ਪਕਾ ਦਿਆ ਕਰਨੀ ਆ ਇਹਨੂੰ ਮੰਜੀ ਤੇ। ਖਾਣ ਜੋਗਾ ਤੇ ਕਰ ਲੇ।
ਕੱਲਾ ਬੰਦਾ ਅੰਦਰ ਵੀ ਕੀ ਕਰੇ? ਕਿਤੇ ਮੰਮੀ ਵੀ ਨਹੀਂ ਆਈ ਮੇਰੇ ਲਾਗੇ ਵੀ ਮੈਂ ਚਲੀ ਜਾਵਾਂ। ਦੱਸ, ਇੰਨਾ ਮੈਂ ਵਿਸ਼ਵਾਸ ਤੋੜਤਾ। ਸੱਚ ਗੱਲ ਹੀ ਦੱਸੀ, ਸੱਚ ਦੱਸ ਕੇ ਹੀ ਮੈਂ ਉਹਦੀ ਗੁਨੇਗਾਰ ਹੋ ਗਈ ਸੱਚ ਦੀ। ਇਸ ਤਰ੍ਹਾਂ ਮੇਰੀ ਮੰਮੀ ਆ ਜੇ ਬਸ ਤੇ ਮੈਨੂੰ ਲੈ ਜੇ ਇੱਥੋਂ। ਕਿੱਦਾਂ ਮੈਂ ਮੰਮੀ ਤੱਕ ਗੱਲ ਪਹੁੰਚਾਵਾਂ, ਮੰਮੀ ਆਹ ਕੁਛ ਹੋਣ ਡਿਆ ਮੇਰੇ ਨਾਲ। ਮੇਰੇ ਲਾਗੇ ਤੇ ਫੋਨ ਵੀ ਨਹੀਂ ਰਹਿਣ ਦਿੰਦੇ, ਤੇ ਜੇ ਮੈਂ ਮੰਮੀ ਕੋਲ ਫੋਨ ਮੰਗਿਆ, ਮੰਮੀ ਨੇ ਤੇ ਮੈਨੂੰ ਕਦੀ ਵੀ ਨਹੀਂ ਦੇਣਾ।
ਮੈਨੂੰ ਨਾ ਆਪ ਹੀ ਕੁਛ ਕਰਨਾ ਪੈਣਾ ਵਾ। ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ। ਇਸ ਤਰ੍ਹਾਂ ਬਸ ਫੋਨ ਮੇਰੇ ਹੱਥ 'ਚ ਆਏ ਤੇ ਮੈਂ ਆਪਣੀ ਮਾਂ ਨੂੰ ਫੋਨ ਲਾਵਾਂ ਤੇ ਇੱਥੋਂ ਨਿਕਲਾਂ ਕਿਸ ਤਰ੍ਹਾਂ।